ਅੱਜ ਸਵੇਰੇ ਕਰੀਬ 11, 11:15 ਵਜੇ ਕੋਈ ਦੋ ਨੌਜਵਾਨ ਮੋਟਰਸਾਈਕਲ ਤੇ ਆਏ ਨੇ। ਉਹਨਾਂ ਨੇ ਇਹਨਾਂ ਦੀ ਦੁਕਾਨ ਤੇ ਫਾਇਰ ਕੀਤਾ ਹੈ। ਤੇ ਫਾਇਰ ਜਿਹੜਾ ਇਹਨਾਂ ਸ਼ੀਸ਼ੇ ਵਿੱਚ ਲੱਗਾ, ਕੋਈ ਵੀ ਉਹਦੇ ਨਾਲ ਕੋਈ ਇੰਜਰੀ ਨਹੀਂ ਹੋਈ, ਕਿਸੇ ਦਾ ਨੁਕਸਾਨ ਨਹੀਂ ਹੋਇਆ। ਸਾਰੇ ਸੀਸੀਟੀਵੀ ਚੈੱਕ ਕਰ ਰਹੇ ਹਾਂ, ਅਜੇ ਬਹੁਤ ਇਨੀਸ਼ੀਅਲ ਸਟੇਜ ਹੈਗੀ ਆ। ਇਹਦੇ 'ਚ ਤੁਹਾਨੂੰ ਅਸੀਂ ਜਿਹੜੀ ਆ ਪੂਰਾ ਇਹਨੂੰ ਟਰੇਸ ਕਰ ਰਹੇ ਹਾਂ। ਸਾਡੇ ਸਾਰੇ ਟੀਮਾਂ ਲੱਗੀਆਂ ਹੋਈਆਂ ਨੇ, ਉਹ ਜਲਦੀ ਇਹਨੂੰ ਟਰੇਸ ਕਰ ਲਾਂਗੇ। ਤੇ ਪਰਮਿੰਦਰ ਸਿੰਘ ਰਣਸੀਕੇ ਕਲਾਂ ਤੋਂ ਹੈਗੇ ਨੇ। ਇਹਨਾਂ ਦੀ ਪੱਗਾਂ ਦੀ ਦੁਕਾਨ ਹੈ ajnala ਰੋਡ, ਫਤਿਹਗੜ੍ਹ ਚੂੜੀਆਂ। ਅੱਜ ਸਵੇਰੇ ਕਰੀਬ 11, 11:15 ਵਜੇ ਕੋਈ ਦੋ ਨੌਜਵਾਨ ਮੋਟਰਸਾਈਕਲ ਤੇ ਆਏ ਨੇ। ਉਹਨਾਂ ਨੇ ਇਹਨਾਂ ਦੀ ਦੁਕਾਨ ਤੇ ਫਾਇਰ ਕੀਤਾ ਹੈ ਤੇ ਫਾਇਰ ਜਿਹੜਾ ਇਹਨਾਂ ਸ਼ੀਸ਼ੇ ਵਿੱਚ ਲੱਗਾ, ਕੋਈ ਵੀ ਉਹਦੇ ਨਾਲ ਕੋਈ ਇੰਜਰੀ ਨਹੀਂ ਹੋਈ, ਕਿਸੇ ਦਾ ਨੁਕਸਾਨ ਨਹੀਂ ਹੋਇਆ। ਅਸੀਂ ਮੌਕੇ ਤੇ ਪਹੁੰਚ ਗਏ ਹਾਂ, ਮੁਲਾਹਜ਼ਾ ਮੌਕਾ ਕਰ ਲਿਆ ਤੇ ਇਹਨੂੰ ਟਰੇਸ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਇਹ 11, 11:15 ਦੀ ਸਵੇਰ। ਸਾਰੇ ਸੀਸੀਟੀਵੀ ਚੈੱਕ ਕਰ ਰਹੇ ਹਾਂ, ਅਜੇ ਬਹੁਤ ਇਨੀਸ਼ੀਅਲ ਸਟੇਜ ਹੈਗੀ ਆ। ਇਹਦੇ 'ਚ ਤੁਹਾਨੂੰ ਅਸੀਂ ਜਿਹੜੀ ਆ ਪੂਰਾ ਇਹਨੂੰ ਟਰੇਸ ਕਰ ਰਹੇ ਹਾਂ। ਸਾਡੇ ਸਾਰੇ ਟੀਮਾਂ ਲੱਗੀਆਂ ਹੋਈਆਂ ਨੇ, ਉਹ ਜਲਦੀ ਇਹਨੂੰ ਟਰੇਸ ਕਰ ਲਾਂਗੇ। ਤੇ ਪਰਮਿੰਦਰ ਸਿੰਘ ਰਣਸੀਕੇ ਕਲਾਂ ਤੋਂ ਹੈਗੇ ਨੇ। ਇਹਨਾਂ ਦੀ ਪੱਗਾਂ ਦੀ ਦੁਕਾਨ ਹੈ ajnala ਰੋਡ, ਫਤਿਹਗੜ੍ਹ ਚੂੜੀਆਂ। ਅੱਜ ਸਵੇਰੇ ਕਰੀਬ 11, 11:15 ਵਜੇ ਕੋਈ ਦੋ ਨੌਜਵਾਨ ਮੋਟਰਸਾਈਕਲ ਤੇ ਆਏ ਨੇ। ਉਹਨਾਂ ਨੇ ਇਹਨਾਂ ਦੀ ਦੁਕਾਨ ਤੇ ਫਾਇਰ ਕੀਤਾ ਹੈ ਤੇ ਫਾਇਰ ਜਿਹੜਾ ਇਹਨਾਂ ਸ਼ੀਸ਼ੇ ਵਿੱਚ ਲੱਗਾ, ਕੋਈ ਵੀ ਉਹਦੇ ਨਾਲ ਕੋਈ ਇੰਜਰੀ ਨਹੀਂ ਹੋਈ, ਕਿਸੇ ਦਾ ਨੁਕਸਾਨ ਨਹੀਂ ਹੋਇਆ। ਅਸੀਂ ਮੌਕੇ ਤੇ ਪਹੁੰਚ ਗਏ ਹਾਂ, ਮੁਲਾਹਜ਼ਾ ਮੌਕਾ ਕਰ ਲਿਆ ਤੇ ਇਹਨੂੰ ਟਰੇਸ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਇਹ 11, 11:15 ਦੀ ਸਵੇਰ। ਸਾਰੇ ਸੀਸੀਟੀਵੀ ਚੈੱਕ ਕਰ ਰਹੇ ਹਾਂ, ਅਜੇ ਬਹੁਤ ਇਨੀਸ਼ੀਅਲ ਸਟੇਜ ਹੈਗੀ ਆ। ਇਹਦੇ 'ਚ ਤੁਹਾਨੂੰ ਅਸੀਂ ਜਿਹੜੀ ਆ ਪੂਰਾ ਇਹਨੂੰ ਟਰੇਸ ਕਰ ਰਹੇ ਹਾਂ। ਸਾਡੇ ਸਾਰੇ ਟੀਮਾਂ ਲੱਗੀਆਂ ਹੋਈਆਂ ਨੇ, ਉਹ ਜਲਦੀ ਇਹਨੂੰ ਟਰੇਸ ਕਰ ਲਾਂਗੇ। ਤੇ ਪਰਮਿੰਦਰ ਸਿੰਘ ਰਣਸੀਕੇ ਕਲਾਂ ਤੋਂ ਹੈਗੇ ਨੇ। ਇਹਨਾਂ ਦੀ ਪੱਗਾਂ ਦੀ ਦੁਕਾਨ ਹੈ ajnala ਰੋਡ, ਫਤਿਹਗੜ੍ਹ ਚੂੜੀਆਂ। ਅੱਜ ਸਵੇਰੇ ਕਰੀਬ 11, 11:15 ਵਜੇ ਕੋਈ ਦੋ ਨੌਜਵਾਨ ਮੋਟਰਸਾਈਕਲ ਤੇ ਆਏ ਨੇ। ਉਹਨਾਂ ਨੇ ਇਹਨਾਂ ਦੀ ਦੁਕਾਨ ਤੇ ਫਾਇਰ ਕੀਤਾ ਹੈ ਤੇ ਫਾਇਰ ਜਿਹੜਾ ਇਹਨਾਂ ਸ਼ੀਸ਼ੇ ਵਿੱਚ ਲੱਗਾ, ਕੋਈ ਵੀ ਉਹਦੇ ਨਾਲ ਕੋਈ ਇੰਜਰੀ ਨਹੀਂ ਹੋਈ, ਕਿਸੇ ਦਾ ਨੁਕਸਾਨ ਨਹੀਂ ਹੋਇਆ। ਅਸੀਂ ਮੌਕੇ ਤੇ ਪਹੁੰਚ ਗਏ ਹਾਂ, ਮੁਲਾਹਜ਼ਾ ਮੌਕਾ ਕਰ ਲਿਆ ਤੇ ਇਹਨੂੰ ਟਰੇਸ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਇਹ 11, 11:15 ਦੀ ਸਵੇਰ। ਸਾਰੇ ਸੀਸੀਟੀਵੀ ਚੈੱਕ ਕਰ ਰਹੇ ਹਾਂ, ਅਜੇ ਬਹੁਤ ਇਨੀਸ਼ੀਅਲ ਸਟੇਜ ਹੈਗੀ ਆ। ਇਹਦੇ 'ਚ ਤੁਹਾਨੂੰ ਅਸੀਂ ਜਿਹੜੀ ਆ ਪੂਰਾ ਇਹਨੂੰ ਟਰੇਸ ਕਰ ਰਹੇ ਹਾਂ। ਸਾਡੇ ਸਾਰੇ ਟੀਮਾਂ ਲੱਗੀਆਂ ਹੋਈਆਂ ਨੇ, ਉਹ ਜਲਦੀ ਇਹਨੂੰ ਟਰੇਸ ਕਰ ਲਾਂਗੇ। ਤੇ ਪਰਮਿੰਦਰ ਸਿੰਘ ਰਣਸੀਕੇ ਕਲਾਂ ਤੋਂ ਹੈਗੇ ਨੇ। ਇਹਨਾਂ ਦੀ ਪੱਗਾਂ ਦੀ ਦੁਕਾਨ ਹੈ ajnala ਰੋਡ, ਫਤਿਹਗੜ੍ਹ ਚੂੜੀਆਂ। ਅੱਜ ਸਵੇਰੇ ਕਰੀਬ 11, 11:15 ਵਜੇ ਕੋਈ ਦੋ ਨੌਜਵਾਨ ਮੋਟਰਸਾਈਕਲ ਤੇ ਆਏ ਨੇ। ਉਹਨਾਂ ਨੇ ਇਹਨਾਂ ਦੀ ਦੁਕਾਨ ਤੇ ਫਾਇਰ ਕੀਤਾ ਹੈ ਤੇ ਫਾਇਰ ਜਿਹੜਾ ਇਹਨਾਂ ਸ਼ੀਸ਼ੇ ਵਿੱਚ ਲੱਗਾ, ਕੋਈ ਵੀ ਉਹਦੇ ਨਾਲ ਕੋਈ ਇੰਜਰੀ ਨਹੀਂ ਹੋਈ, ਕਿਸੇ ਦਾ ਨੁਕਸਾਨ ਨਹੀਂ ਹੋਇਆ। ਅਸੀਂ ਮੌਕੇ ਤੇ ਪਹੁੰਚ ਗਏ ਹਾਂ, ਮੁਲਾਹਜ਼ਾ ਮੌਕਾ ਕਰ ਲਿਆ ਤੇ ਇਹਨੂੰ ਟਰੇਸ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਇਹ 11, 11:15 ਦੀ ਸਵੇਰ। ਸਾਰੇ ਸੀਸੀਟੀਵੀ ਚੈੱਕ ਕਰ ਰਹੇ ਹਾਂ, ਅਜੇ ਬਹੁਤ ਇਨੀਸ਼ੀਅਲ ਸਟੇਜ ਹੈਗੀ ਆ। ਇਹਦੇ 'ਚ ਤੁਹਾਨੂੰ ਅਸੀਂ ਜਿਹੜੀ ਆ ਪੂਰਾ ਇਹਨੂੰ ਟਰੇਸ ਕਰ ਰਹੇ ਹਾਂ। ਸਾਡੇ ਸਾਰੇ ਟੀਮਾਂ ਲੱਗੀਆਂ ਹੋਈਆਂ ਨੇ, ਉਹ ਜਲਦੀ ਇਹਨੂੰ ਟਰੇਸ ਕਰ ਲਾਂਗੇ।